ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਾਲ ਹੀ ਗੁੱਡ ਮਾਰਨਿੰਗ। ਤੇ ਅੱਜ ਤੁਸੀਂ ਵੇਖ ਸਕਦੇ ਹੋ, ਅੱਜ ਤਰੀਕ ਹੈਗੀ ਆ ਬਾਈ ਤੇ ਸਵੇਰ ਦਾ ਟਾਈਮ ਹੈਗਾ ਅੱਠ ਸਾਢੇ ਅੱਠ ਵਜੇ ਦਾ ਤੇ ਧੁੰਦ ਹਜੇ ਵੀ ਨਹੀਂ ਲੱਥਦੀ ਪਈ ਸਾਡੇ ਪਿੰਡਾਂ ਵਿੱਚ ਤੇ ਕਣਕਾਂ ਵੀ ਪੂਰੀਆਂ ਠੰਡੀਆਂ ਹੋਈਆਂ ਪਈਆਂ। ਵੇਖੋ, ਪਾਣੀ ਦੇ ਨਾਲ, ਤਰੇਲ ਦੇ ਨਾਲ ਪੂਰੀ ਠੰਡ ਜਾਣੀ ਕਿ ਪੈਣ ਡਈ ਆ। ਤੇ ਦੇਖੋ, ਦੂਰ ਦੂਰ ਤੱਕ ਹਜੇ ਧੁੰਦ ਹੀ ਧੁੰਦ ਪਈ, ਹਜੇ ਥੋੜੀ ਜੀ ਘਟਣ ਡਈ ਆ, ਪਹਿਲਾਂ ਬਹੁਤ ਹੀ ਜ਼ਿਆਦਾ ਸੀ। ਤੇ ਮੈਂ ਕਿਹਾ ਚੱਲ ਸੈਰ ਕਰਕੇ ਆਉਂਦੇ ਆ ਤੇ ਮੈਂ ਆ ਗਿਆ ਆਪਣੇ ਪਿੰਡੋਂ ਬਾਹਰ ਸੈਰ ਕਰਨ। ਤੇ ਆ ਵੇਖੋ ਪੱਠਿਆਂ ਦਾ ਕੀ ਹਾਲ ਹੈ ਸਟਾਲੇ ਦਾ, ਪੂਰੇ ਠੰਡ ਦੇ ਨਾਲ ਨਾ ਇਹਨਾਂ ਜੋ ਧੁੱਪ ਲੱਗੀ ਨਾ, ਇਹਨਾਂ ਨੇ ਫੇਰ ਹੋਸ਼ ਕਰਨੀ। ਇਹਨਾਂ ਨੇ ਪੂਰੇ ਤਰੇਲ ਨਾਲ ਭਿੱਜੇ ਹੋਏ ਨੇ। ਵੇਖੋ, ਹਰ ਇੱਕ ਥਾਂ ਘਾਹ, ਪੱਠੇ, ਸਾਰਾ ਕੁਝ। ਤੇ ਸਵੇਰ ਦਾ ਟਾਈਮ ਆ ਤੇ ਮੈਂ ਕਿਹਾ ਚਲੋ ਥੋੜੀ ਸੈਰ ਕਰ ਲਈਏ।
ਹੋਰ ਸੁਣਾਓ, ਸਭ ਠੀਕ ਠਾਕ?
ਸੈਰ ਚੰਗੀ ਕਰਨੀ ਹੁੰਦੀ, ਸਿਆਣੇ ਕਹਿੰਦੇ ਵਧੀਆ ਹੁੰਦੀ ਆ। ਤੇ ਅਸੀਂ ਸੈਰ ਕਰਨ ਤੁਰ ਪਏ ਤੇ ਵੇਖੋ, ਜਿਨ੍ਹਾਂ ਨੇ ਪੱਠੇ ਵੱਢ ਕੇ ਲਿਆਉਣੇ, ਉਹ ਸਵੇਰੇ ਸਵੇਰੇ ਵੱਢ ਕੇ ਲੈ ਵੀ ਆਉਂਦੇ ਆ। ਮੇਲਾ ਮੂਲਾ ਵੇਖਣਾ ਲੱਗਦਾ ਵੀਰ ਨੇ, ਪੱਠੇ ਟਾਈਮ ਨੇ ਵੱਢ ਲਏ ਆ। ਤੇ ਧੁੰਦ ਵੀ ਪਈ ਹੋਈ ਆ, ਠੰਡ ਪੂਰੀ ਫੁੱਲ ਆ। ਤੇ ਮੈਂ ਨਵਾਂ ਨਵਾਂ ਚੈਨਲ ਬਣਾਇਆ ਤੇ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਚੈਨਲ ਨੂੰ ਸਪੋਰਟ ਜ਼ਰੂਰ ਕਰਿਓ, ਕਿਉਂਕਿ ਤੁਸੀਂ ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ ਤੇ ਮੇਰਾ ਵੀ ਮਤਲਬ ਹੌਸਲਾ ਹੋਊਗਾ ਵੀਡੀਓ ਜ਼ਿਆਦਾ ਬਣਾਉਣ ਦਾ ਤੇ ਮੈਂ ਅਪਲੋਡ ਕਰਿਆ ਕਰਾਂਗਾ ਤੇ ਮੈਨੂੰ ਵੀ ਖੁਸ਼ੀ ਮਿਲੂਗੀ ਕਿ ਲੋਕ ਮੈਨੂੰ ਵੀਡੀਓ ਦੇਖਦੇ ਆ, ਲਾਈਕ ਕਰਦੇ ਆ, ਸਬਸਕ੍ਰਾਈਬ ਕਰਦੇ ਆ ਤੇ ਮੈਂ ਹੋਰ ਵੀਡੀਓ ਅਪਲੋਡ ਕਰਾਂਗਾ। ਤੇ ਇਹ ਸਾਡੇ ਪਿੰਡ ਦਾ ਬਹੁਤ ਹੀ ਪੁਰਾਣਾ ਖੂਹ ਆ।
ਆ ਇਹਨਾਂ ਰੁੱਖਾਂ ਥੱਲੇ ਨਾ ਕਿਸੇ ਦਿਨ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਆ ਨਾ, ਇੱਥੇ ਖੂਹ ਹੁੰਦਾ ਸੀ ਤੇ ਇਹਦੇ ਬਾਗ ਵੀ ਹੁੰਦਾ ਸੀ ਲਾਗੇ, ਤੇ ਇੱਥੇ ਉਦੋਂ ਵੱਜਦਾ ਹੁੰਦਾ ਸੀ ਨਾ ਕਿ ਬਾਗਾਂ ਵਾਲਾ ਖੂਹ।
ਤਾਂ ਮੈਂ ਦੂਜੇ ਤਰਫ ਵੀਡੀਓ ਕਰਕੇ ਦਿਖਾਉਣਾ।
ਤੇ ਅੱਜ ਵੇਖੋ, ਇੱਥੇ ਪੂਰਾ ਪੂੜਿਆ ਗਿਆ ਵਾ, ਪਾਥੀਆਂ ਵੀ ਲਾਈਆਂ ਹੋਈਆਂ ਵਾ ਜਿਨ੍ਹਾਂ ਨੇ ਥਾਂ ਮਤਲਬ ਹੁਣ ਵਰਤਦੇ ਨੇ ਉਹਨਾਂ ਨੇ। ਆਹ ਪੂਰੇ ਆਪਣਾ ਪਿੰਡ ਦਾ ਗੋਹਾ ਗਾਵਾ ਇੱਥੇ ਰੱਖਿਆ ਥਾਂ, ਕਿਉਂਕਿ ਖਾਲੀ ਹੈ ਨਾ ਖੂਹ ਦਾ, ਪੰਚਾਇਤ ਦਾ ਵਾ। ਤੇ ਇੱਥੇ ਖੂਹ ਹੁੰਦਾ ਸੀ ਬਹੁਤ ਪੁਰਾਣਾ, ਕੋਈ ਤਿੰਨ ਚਾਰ ਸੌ ਸਾਲ ਪੁਰਾਣਾ ਪਹਿਲਾਂ ਦਾ, ਤੇ ਅੱਜ ਉਹ ਪੂੜਿਆ ਗਿਆ। ਤੇ ਨਿੱਕੇ ਹੁੰਦੇ ਸਾਡੇ ਹੈਗਾ ਸੀ, ਉਦੋਂ ਹੀ ਪੂੜਿਆ ਜਾਂਦਾ ਸੀ, ਪਰ ਵਗਦਾ ਵੁਗਦਾ ਨਹੀਂ ਹੈਗਾ ਉਦੋਂ ਵੀ, ਪਾਣੀ ਪੂਣੀ ਨਹੀਂ ਹੈਗਾ। ਜੋ ਉਹਦੀਆਂ ਫਿਰ ਮੋਟਰਾਂ ਆ ਗਈਆਂ ਤੇ ਉਦੋਂ ਦਾ ਇਹ ਬੰਦ ਹੋ ਗਿਆ। ਤੇ ਤੁਸੀਂ ਵਿਊ ਦੇਖ ਸਕਦੇ ਹੋ
ਪੁਰਾਣੇ ਖੂਹ ਜਦੋਂ ਹੁੰਦੇ ਸੀ, ਅਸੀਂ ਤੇ ਸਾਡੇ ਅਸੀਂ ਆਪਣੇ ਵੇਲੇ ਤੇ ਨਹੀਂ ਵੇਖਿਆ, ਸੋ ਸਾਡੇ ਵੱਡੇ ਬਜ਼ੁਰਗ ਦੱਸਦੇ ਆ ਕਿ ਬੋਲਦ ਪਾਏ ਹੋਣੇ ਉਹਨਾਂ ਨੇ ਤੇ ਸਾਰਾ ਸਾਰਾ ਦਿਨ ਪਾਣੀ ਵਾਹੁੰਦੇ ਰਹਿਣਾ ਨਾਲ, ਤੇ ਨਾਲ ਹੀ ਰੋਟੀ ਪਾਣੀ ਉੱਥੇ ਬੰਬੀ ਤੇ ਆ ਜਾਣਾ, ਮੋਟਰ ਤੇ ਤੇ ਛਕਦੇ ਹੁੰਦੇ ਸੀ।
ਨਾ, ਠੰਡਾ ਠਾਰ, ਧੁੰਦ ਪੂਰੀ ਪਈ ਆ।
ਹੁਣ ਤਾਂ ਤੁਹਾਨੂੰ ਪਤਾ ਆਟੋਮੈਟਿਕ ਲੱਗੇ ਨੇ, ਬੱਤੀ ਆਈ ਆਪੇ ਮੋਟਰ ਚੱਲ ਪੈਣੀ ਆ। ਤੇ ਚਲੋ ਵਧੀਆ, ਅੱਗੇ ਨੂੰ ਤਕਨੀਕ ਆਈ ਆ ਤੇ ਸੌਖੀ ਵੀ ਹੋਇਆ ਵਾ ਪਬਲਿਕ ਨੂੰ, ਚੰਗੀ ਗੱਲ ਆ। ਤੇ ਧੂੜ ਹਜੇ ਵੀ ਨਹੀਂ ਹਟਦੀ ਪਈ। ਤੁਸੀਂ ਦੇਖੋ, ਸੂਰਜ ਥੋੜਾ ਥੋੜਾ ਦਿਖਾਉਂਦਾ ਪਿਆ, ਉਹ ਦੇਖੋ ਸੂਰਜ ਚੜੂਗਾ। ਜੇ ਸੂਰਜ ਚੜ ਗਿਆ ਨਾ ਤੇ ਹੁਣ ਇਹਦਾ ਮਤਲਬ ਕਿ ਧੂੜ ਉੱਡ ਜੂਗੀ, ਜਿਸ ਤੱਕ ਮੇਰਾ ਆਈਡੀਆ। ਤੇ ਬਾਕੀ ਅਸੀਂ ਜਲਦੀ ਤੁਹਾਨੂੰ ਨਵੀਂ ਵੀਡੀਓ ਅਪਲੋਡ ਕਰਕੇ ਦਿੰਨੇ ਆ ਬਟਾਲੇ ਤੋਂ, ਬਟਾਲੇ ਸ਼ਹਿਰ ਦੀ।
ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਠੰਡ 'ਚ ਜਿਹੜੇ ਜਾਂਦੇ ਆ ਨਾ, ਉਹਨਾਂ ਨੂੰ ਮੋਟਰਸਾਈਕਲ ਦੇ ਉੱਤੇ ਪੂਰੀ ਠੰਡ ਲੱਗਦੀ ਹੋਣੀ ਆ ਇਸ ਟਾਈਮ। ਤੇ ਅਸੀਂ ਆ ਚੱਲੇ ਹਾਂ ਆਪਣੇ ਪਿੰਡ ਤਲਵੰਡੀ Goraya। ਮੈਂ ਘੱਟੋ ਘੱਟ ਵੀ ਇੱਕ ਡੇਢ ਕਿਲੋਮੀਟਰ ਦੂਰ ਚਲ ਗਿਆ ਪਿੰਡ ਤੋਂ ਅੱਜ, ਵੀਡੀਓ ਬਣਾਉਂਦਾ ਬਣਾਉਂਦਾ, ਨਾਲ ਹੀ ਗੱਲਾਂ ਕਰਦਾ ਕਰਦਾ, ਤੇ ਨਾਲ ਹੀ ਸੈਰ ਹੋ ਗਈ। ਆਹ ਵੇਖੋ, ਪਿੰਡ ਤਲਵੰਡੀ Goraya ਦਾ ਬੋਰਡ ਆ ਗਿਆ। ਤੇ ਇਹ ਸਾਡੇ ਸ- ਪਿੰਡ ਦਾ ਹੈਗਾ ਸਰ- ਸਰਕਾਰੀ ਸਕੂਲ। ਇਹ ਸਾਡੇ ਪਿੰਡ ਦਾ ਸਰਕਾਰੀ ਸਕੂਲ ਆ। ਬੱਚੇ ਆਉਂਦੇ ਆ, ਪਰ ਨੌ ਸਾਢੇ ਨੌ ਵਜੇ ਦੇ ਤਕਰੀਬ ਇਹ ਖੁੱਲ੍ਹਦਾ ਸਕੂਲ। ਸੁਵਿਧਾ ਕੇਂਦਰ ਵੀ ਪਹਿਲਾਂ ਤਾਂ ਬਣੇ ਸੀ ਸਰਕਾਰ ਨੇ, ਤੇ ਹੁਣ ਤੇ ਇੱਦਾਂ ਹੀ ਵਿੱਚ ਰੁੱਖ ਰੱਖ ਉੱਗੇ ਆ। ਬਨੇਰੇ ਬਨੂੜੇ ਸੁਵਿਧਾ ਕੇਂਦਰ ਦੇ ਢੱਠ ਗਏ ਨੇ। ਤੇ ਹੋਰ ਸੁਣਾਓ, ਬਾਕੀ ਸਭ ਠੀਕ ਠਾਕ? ਚੈਨਲ ਨੂੰ ਜ਼ਰੂਰ ਲਾਈਕ ਸਬਸਕ੍ਰਾਈਬ ਕਰਿਓ ਤੇ ਹੋਰ ਵੀਡੀਓ ਪਾਵਾਂਗਾ। ਇਹ ਤੇ ਵੀਡੀਓ ਬਸ ਸਵੇਰੇ ਸਵੇਰੇ ਸੈਰ ਕਰਦੇ ਤੇ ਉਹਦੀ ਪਈ ਆ। ਇਹ ਸਾਡੇ ਪਿੰਡ ਦੀ ਦੁਕਾਨ ਆ ਮੋੜ ਦੇ ਉੱਤੇ। ਤੇ ਸਾਡੇ ਪਿੰਡ ਦਾ ਮੋਹਲਾ, ਉਹਨੇ ਡੰਗਰ ਲਿਆ ਕੇ ਚੱਲ ਜਾ ਲੱਗਾ ਬੰਬੀ ਤੇ। ਹੋਰ ਭਾਵੇਂ ਜਾਵੇ ਨਾ ਜਾਣ ਲੋਕੀ, ਸਾਡੇ ਪਿੰਡ ਦੇ ਸਭ ਤੋਂ ਨੰਬਰ ਵਨ ਤੇ ਮੋਹਲਾ ਵਾ ਡੰਗਰਾਂ ਦੇ ਹੱਕ 'ਚ। ਟਾਈਮ ਨਾਲ ਇਹਨੇ ਨਵਾਉਣਾ, ਟਾਈਮ ਨਾਲ ਇਹਨੇ ਬ- ਮੋਟਰ ਤੇ ਖੜਨਾ, ਪੱਠੇ ਲਿਆਉਣੇ। ਵੇਖ ਲਓ ਤੁਹਾਡੇ ਸਾਹਮਣੇ। ਮੋਲਿਆ, ਅੱਜ ਇੰਨੀ ਸਭ ਤੇ ਚੱਲ ਜਾ ਲੱਗਾ ਬੰਮ ਬੰਮ ਕਿੱਥੇ ਖਾਣ ਲੱਗਾ ਧੁੱਪੇ? ਅੱਛਾ, ਮੈਂ ਡਰਦੀ ਓਏ, ਡਰਦੀ ਬੜੀ ਏ। ਸਕੂਲ ਬੱਸਾਂ ਵੀ ਆਉਂਦੀਆਂ ਪਈਆਂ ਧੁੰਦ ਦੇ ਵਿੱਚ, ਨਿਆਣਿਆਂ ਨੂੰ ਵੀ ਤੇ ਜੀਅ ਤੇ ਕਰਦਾ ਨਹੀਂ ਹੋਣਾ ਉੱਠਣ ਨੂੰ, ਪਰ ਕੀ ਕਰੇ, ਮਜਬੂਰੀ ਦੇ ਮਾਰੇ ਉਹਨਾਂ ਨੂੰ ਵੀ ਜਾਣਾ ਪੈਂਦਾ ਸਕੂਲੇ। ਅਸੀਂ ਆਪ ਬੜੇ ਭੱਜਦੇ ਹੁੰਦੇ ਹਾਂ ਸਕੂਲ ਦੇ ਨਾਂ ਤੋਂ, ਪਰ ਪੜ੍ਹ ਲੈਣਗੇ ਤੇ ਚੰਗੇ ਰਹਿ ਜਾਣਗੇ, ਨਹੀਂ ਤੇ ਫਿਰ ਸਾਡੇ ਵਾਂਗ ਇੱਦਾਂ ਹੀ ਵਿਹਲੇ। ਆਹ ਵੇਖੋ ਧੁੰਦ ਦੇ ਵਿੱਚ, ਧੁੰਦ ਵਿੱਚ ਬਹੁਤ ਜ਼ਿਆਦਾ ਖਰਾਬ ਆ। ਅੱਜ ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧੁੰਦ ਬਹੁਤ ਪਈ ਆ। ਤੇ ਆਹ ਸਾਡੇ ਪਿੰਡ ਦੀ ਹੈਗੀ ਆ ਧਰੇਕ, ਤੇ ਇਹਨੂੰ ਪੱਤਾ ਕੋਈ ਨਹੀਂ ਲੱਗਾ। ਜਿੰਨੇ ਵੀ ਲੱਗੇ ਸਾਰੇ ਘੜਤੋਨੇ ਹੀ ਲੱਗੇ ਆ ਧਰੇਕ ਨੂੰ, ਸਭ ਘੜਤੋਨੇ ਹੀ ਲੱਗੇ ਆ, ਪੱਤਾ ਕੋਈ ਨਹੀਂ ਲੱਗਾ ਇਹਨੂੰ। ਇਹ ਵੀ ਵੱਖਰੀ ਧਰੇਕ ਹੈ ਸਾਡੇ ਪਿੰਡ 'ਚ।
ਸਭ ਤੋਂ ਮੇਨ ਸਾਡੇ
ਪਿੰਡ ਸਾਡੇ ਘਰਾਂ ਦੇ ਸਾਹਮਣੇ ਬਾਬਾ ਜੀ ਦੀ ਜਗ੍ਹਾ, ਬਾਬਾ ਮਿਹਰ ਸਾਹਿਬ ਜੀ, ਬਾਬਾ ਸਾਜਮਾਲ ਜੀ। ਇਹ ਸਾਡੇ ਬਿਲਕੁਲ ਸਾਡੇ ਘਰਾਂ ਦੇ ਨਾਲ ਹੈ। ਤੇ ਠੀਕ ਹੈ ਜੀ, ਅਸੀਂ ਇੱਥੇ ਅੱਜ ਆਪਣਾ ਵਲੋਗ ਛੋਟਾ ਜਿਹਾ ਖਤਮ ਕਰਦੇ ਹਾਂ, ਤੇ ਤੁਸੀਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਹੋਰ ਨਵੇਂ ਅਪਲੋਡ ਕਰਾਂਗੇ ਯੂਟਿਊਬ ਤੇ ਵੀਡੀਓ। ਓਕੇ ਜੀ, ਬਾਏ ਬਾਏ।